ਨੂੰ ਜੱਟ ਦੀ ਜੂਨ ਬੁਰੀ ਵਾਕਈ ਬਈ ਬਹੁਤ ਔਖਾ ਆ। ਸਾਡੇ ਪਿੰਡ ਵਾਲਾ ਚੋਰਵੱਡ ਵਾਲਾ ਏਰੀਆ ਜੀ ਸਾਰਾ ਆਹ।
ਝੋਨੇ ਦੀਆਂ ਪਨੀਰੀ ਦੇਖੀ?
ਝੋਨੇ ਦੀ ਪਨੀਰੀ ਆ ਪਈ ਆ ਸਾਰੀ। ਮੇਰੇ ਖਿਆਲ ਚ ਚਾਰ ਫੁੱਟ ਤੋਂ ਪਲੱਸ ਪਾਣੀ ਹੋਣਾ ਚਾਹੀਦਾ ਇਹਦੇ ਵਿੱਚ। ਉਹ ਸਿਰੇ ਤੱਕ ਹਰੀਕੇ ਪੱਤਣ ਵਾਲਾ ਹਾਲ ਹੋਇਆ ਪਿਆ ਜੀ ਆਹ ਸਾਰਾ। ਗੁਰੂ ਸਾਹਿਬ ਕਿਰਪਾ ਹੀ ਰੱਖਣ, ਪਰ ਬਈ ਹੈ ਕੋਈ ਹਾਲ ਨਹੀਂ ਦੁਨੀਆ ਦਾ। ਆਹ ਪਾਣੀ ਮੈਨੂੰ ਲੱਗਦਾ ਸੜਕ ਦੀ ਵਜ੍ਹਾ ਨਾਲ ਸਾਰਾ ਕੁਝ ਹੋਇਆ, ਤੇ ਸੜਕ ਇੱਥੋਂ ਛੇ ਫੁੱਟ ਡੂੰਘੀ ਹੁੰਦੀ ਆ ਬਾਈ। ਉਹ ਸਾਹਮਣੇ ਚਰੀ ਦੀਂਹਦੀ ਉਹ ਤੁਹਾਨੂੰ। ਤੇ ਗਾਂਹ ਮੋਟਰਾਂ ਮਾਟਰਾਂ ਦਾ ਬਹੁਤ ਬੁਰਾ ਹਾਲ ਆ ਬਾਈ, ਬਹੁਤ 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 ਬੁਰਾ ਹਾਲ ਆ ਬਾਈ। ਆਪਦੇ ਪਿੰਡਾਂ ਵਾਲਿਆਂ ਦੀ ਮਦਦ ਕਰੋ ਬਾਈ, ਹੱਕ ਬਣਦਾ ਆਪਣਾ ਆਪਣੇ ਪਿੰਡਾਂ ਵਾਲਿਆਂ ਦੀ ਮਦਦ ਕਰਨ ਦਾ। ਜੇ ਜ਼ਿਮੀਂਦਾਰ ਦੇ ਘਰੇ ਹੀ ਕੁਛ ਨਾ ਆਊਗਾ ਤੇ ਆਪਣੇ ਪੱਲੇ ਕੀ ਠੇਂਗਣ ਆਊਗਾ ਬਾਈ? ਨਾ ਯਾਰ, ਜਿੱਥੋਂ ਤੱਕ ਹੋ ਸਕਿਆ ਬਾਈ ਸਾਰੇ ਆਪਦੇ ਆਪਦੇ ਪਿੰਡਾਂ ਦੀ ਮਦਦ ਜ਼ਰੂਰ ਕਰਿਓ। ਇਹ ਮੇਰੇ ਖਿਆਲ 'ਚ ਦੋ ਸੌ ਕਿੱਲਾ ਹੋਊਗਾ ਰਾਣੇ, ਉਹ ਤੇਰੇ ਪਿੰਡ ਦੀ ਹੱਦ ਨਾਲ ਜਾ ਲੱਗਦਾ। ਤੇ ਇੱਧਰ ਆਹ ਸਾਰੇ ਬੁਰਾ ਹਾਲ ਬਿਲਕੁਲ। ਤੇ ਸੜਕ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਆ ਜੀ ਸਾਡੇ ਪਿੰਡਾਂ ਦੇ ਵਿੱਚ। ਹੁਣ ਤੁਹਾਡੇ ਪਿੰਡਾਂ 'ਚ ਕੀ ਹਾਲ ਆ ਜ਼ਰੂਰ ਦੱਸਿਓ। ਪਰ ਕੋਈ ਜੂਨ ਨਹੀਂ, ਜੇ ਪੱਠੇ ਵੱਢਣ ਜਾਣਾ ਤੇ ਬਈ ਜਾਊ ਕਿਵੇਂ ਬੰਦਾ ਉੱਥੇ? ਤੇ ਝੋਨਾ ਲੱਗਿਆ ਹੋਇਆ ਸੀ ਇਹ 'ਚ ਪੂਰਾ ਵਧੀਆ। ਕਿਸਮਤ ਮਾੜੀ ਨਹੀਂ ਕਹਿ ਸਕਦੇ, ਪਰ ਇਹ ਚੰਗੀ ਵੀ ਕੋਈ ਨਹੀਂ ਬਈ। ਜਿਹੋ ਜਿਹੇ ਹਾਲਾਤ ਬਣ ਗਏ ਸਾਡੇ ਪਿੰਡ ਦੇ ਬਈ। ਆਹ ਥੇ ਆ ਬਾਬੇ ਜਗ੍ਹਾ ਥੇ ਵਾਲੀ ਦੇ ਨਾਲ ਆ ਸਾਰਾ ਉਹ ਸਿਰੇ ਤੱਕ ਦੋ ਸੌ ਕਿੱਲਾ ਹੋਊ ਮੇਰੇ ਖਿਆਲ 'ਚ। ਡਰੇਨ ਡਰੂਨ ਸਭ ਕੁਝ ਭਰਿਆ ਪਿਆ, ਬੁਰੇ ਹਾਲ, ਬਿਲਕੁਲ ਬੁਰੇ ਹਾਲ।
ਇੱਧਰ ਪਾਣੀ ਹੈ ਨਹੀਂ ਇੱਧਰਲੇ ਪਾਸੇ।
ਇਧਰਲੇ ਪਾਸੇ ਪਾਣੀ ਆਪੇ ਹੈ ਨਹੀਂ ਰਾਣੇ, ਪਾਣੀ ਡਰੇਨ ਖਿੱਚਦੀ ਨਹੀਂ ਬਈ। ਉਹ ਸਿਰੇ ਤੱਕ ਦੇਖੋ ਤਾਹਾਂ ਤੱਕ ਉਹ ਹੁੰਦੀ ਤੋਂ ਐਂ ਲੱਗਦਾ ਜਿਵੇਂ ਹਰੀਕੇ ਪੱਤਣ ਖੜੇ ਅਸੀਂ। ਅਸੀਂ ਹਰੀਕੇ ਪੱਤਣ ਨਹੀਂ ਗਏ ਜੀ, ਪਿੰਡ ਬੁੱਟਰ ਆ। ਤੇ ਸਾਡੇ ਪਿੰਡ ਦਾ ਪੈਟਰੋਲ ਪੰਪ ਆ ਬਾਹਰ-ਬਾਹਰ ਸਾਹਮਣੇ ਪੈਟਰੋਲ ਪੰਪ ਆ ਗਿਆ। ਜਦੋਂ ਤੁਸੀਂ ਮੋਗੇ ਵੱਲੋਂ ਆਉਂਗੇ ਤਾਂ ਤੁਹਾਡੇ ਕੰਡਕਟਰ ਸਾਈਡ ਹੈ, ਜਦੋਂ ਤੁਸੀਂ ਬੱਧਨੀ ਵੱਲੋਂ ਆਉਂਗੇ ਤਾਂ ਤੁਹਾਡੇ ਡਰਾਈਵਰ ਸਾਈਡ ਹੈ। ਉਹ ਪਰੇ ਤੱਕ ਨਿਗਾਹ ਮਾਰੋ, ਸਾਰੇ ਪਾਣੀ ਪਾਣੀ ਖੜਾ ਆ। ਇੱਥੇ ਵੀ ਆਹ ਖੱਡ ਆ, ਖੱਡ ਭਰੀ ਹੋਈ ਆ ਪਾਣੀ ਦੀ। ਤੇ ਮੀਂਹ ਵੀ ਬਹੁਤ ਜ਼ਿਆਦੇ ਨਜਾਇਜ਼ ਮੀਂਹ ਪਿਆ, ਨਜਾਇਜ਼। ਤੇ ਸਾਰਾ ਆਹ ਘਾਰੇ ਘੂਰੇ ਪੈ ਗਿਆ, ਸਾਰੇ ਪਾਣੀ ਖੜਾ ਮਗਰ ਜੀ। ਫਸਲਾਂ ਦਾ ਬਹੁਤ ਬੁਰਾ ਹਾਲ ਹੈ। ਜੇ ਤੁਹਾਨੂੰ ਲੱਗਦਾ ਨਾ ਕੋਈ ਆਪਣੇ ਭਾਈਚਾਰੇ ਦਾ, ਜ਼ਿਮੀਂਦਾਰ ਭਾਈਚਾਰੇ ਦੀ ਮਦਦ ਕਰਨੀ ਚਾਹੀਦੀ, ਜ਼ਰੂਰ ਕਰਿਓ। ਆ ਸਾਰੇ ਦਰਿਆ ਬਣਿਆ ਖੜਾ ਜੀ। ਇਹ ਹੈਗਾ ਪੰਗੂ ਮੱਦੂ ਕਲਾਂ ਦਾ। ਇੱਥੇ ਸਾਰੀਆਂ ਸਰਪੰਚੀਆਂ, ਐਮਐਲਏ ਸਭ ਕੁਝ ਫੇਲ ਹੋ ਜਾਂਦਾ ਯਾਰ। ਕਿੰਨਾ ਪਾਣੀ, ਬਹੁਤ ਜ਼ਿਆਦਾ ਨਜਾਇਜ਼ ਪਾਣੀ। ਇਹ ਕਦੋਂ ਸੁੱਕਿਆ ਯਾਰ? ਆਹ ਸਾਰੇ ਆ ਸੜਕ ਆ ਜੀ, ਇਹ ਪਿੰਡ ਮੱਦੋਕੇ ਨੂੰ ਜਾਂਦੀ ਆ, ਜੱਤਵਾਲ ਨੂੰ ਜਾਂਦੀ ਸੜਕ ਆ। ਬਹੁਤ ਨਜਾਇਜ਼ ਬੁਰਾ ਹਾਲ ਆ। ਹਜੇ ਤਾਂ ਮੀਂਹ ਮੈਨੂੰ ਲੱਗਦਾ ਸਾਉਣ ਦਾ ਪਹਿਲਾ ਮੀਂਹ ਆ ਜਿਹੜਾ ਕਰੜਾ ਮੀਂਹ ਪਿਆ ਯਾਰ। ਇਹ ਕੂੜਾ ਸਭ ਕੁਝ ਗਿਆ। ਆਹ ਝੋਨਾ ਡੁੱਬ ਗਿਆ ਨਾ ਰਾਣੇ ਸਾ ਨਾਲ ਦਾ ਹਨਾ, ਜਿਹੜਾ ਨਵਾਂ ਲੱਗਿਆ ਸੀ।
ਹਾਂ।
ਆਹੀ ਖੜਾ, ਇਹ ਵੀ ਚਿਰ ਦਾ ਲੱਗਿਆ ਕਰਕੇ ਖੜਾ। ਹਾਂ, ਕੁੜੀ ਆਦੀ ਆ।